ਉਧਰ ਪਾਕਿਸਤਾਨ ਦੇ ਵਿੱਚ ਟ੍ਰੇਨ ਹਾਈਜੈਕ ਦੇ ਨਾਲ ਜੁੜੀ ਹੋਈ ਵੱਡੀ ਖਬਰ ਸਾਹਮਣੇ ਆ ਰਹੀ ਹੈ ਵਿਦਰੋਹੀਆਂ ਤੋਂ ਹੁਣ ਤੱਕ 104 ਬੰਦਕਾਂ ਨੂੰ ਰਿਹਾ ਕਰਵਾਇਆ ਗਿਆ ਹੈ ਟ੍ਰੇਨ 'ਚੋਂ ਬੰਦਕਾਂ ਦੀ ਰਿਹਾਈ ਤੇ ਬੀਐਲਏ ਦਾ ਵੱਡਾ ਦਾਵਾ ਹੈ ਅਸੀਂ ਨਾਗਰਿਕਾਂ ਨੂੰ ਆਜ਼ਾਦ ਕੀਤਾ ਪਾਕਿਸਤਾਨ ਫੌਜੀ ਕਬਜ਼ੇ ਦੇ ਵਿੱਚ ਨੇ ਤਾ ਟ੍ਰੇਨ ਚੋਂ ਬੰਦਕਾਂ ਦੀ ਰਿਹਾਈ ਤੇ BLA ਦਾ ਵੱਡਾ ਬਿਆਨ ਅਸੀਂ ਨਾਗਰਿਕਾਂ ਨੂੰ ਆਜ਼ਾਦ ਕੀਤਾ ਪਾਕਿਸਤਾਨੀ ਫੌਜੀ ਜਿਹੜੇ ਨੇ ਉਹ ਕਬਜ਼ੇ ਦੇ ਵਿੱਚ ਨੇ ਤਾਂ ਤੁਹਾਨੂੰ ਦੱਸ ਦਈਏ ਕਿ 104 ਬੰਦਕਾਂ ਨੂੰ ਰਿਹਾ ਕਰਵਾ ਲਿਆ ਗਿਆ ਹੈ ਤੇ ਕੱਲ ਜਿਹੜੀ ਹੈ ਟ੍ਰੇਨ ਹਾਈਜੈਕ ਕੀਤੀ ਗਈ ਸੀਗੀ ਹਲੇ ਵੀ ਇਸ ਦੇ ਵਿੱਚ ਕੋਈ ਵੱਡਾ ਅਪਡੇਟ ਨਿਕਲ ਕੇ ਸਾਹਮਣੇ ਨਹੀਂ ਆਇਆ ਕਿਹਾ ਜਾ ਰਿਹਾ ਹੈ ਕਿ ਹਲੇ ਵੀ ਫੌਜੀ ਜਿਹੜੇ ਨੇ ਉਹਨਾਂ ਦੇ ਕਬਜ਼ੇ ਦੇ ਵਿੱਚ ਹੀ ਨੇ ਤਾਂ ਇਹ ਤਸਵੀਰਾਂ ਸਕਰੀਨ 'ਤੇ ਤੁਸੀਂ ਦੇਖ ਸਕਦੇ ਹੋ ਛੇ ਤਸਵੀਰਾਂ ਤੁਹਾਡੇ ਸਾਹਮਣੇ ਨੇ ਕਿਸ ਕਿਹੜੀ ਟ੍ਰੇਨ ਜਿਹੜੀ ਆ ਉਹ ਦਿਖਾ ਰਹੇ ਆ ਜਾਫਰ ਐਕਸਪ੍ਰੈਸ ਦੱਸਿਆ ਜਾ ਰਿਹਾ ਜਿਸ ਨੂੰ ਹਾਈਜੈਕ ਕੀਤਾ ਗਿਆ ਤੇ ਕਿਸ ਤਰੀਕੇ ਦੇ ਨਾਲ ਉਥੇ ਫੌਜੀ ਜਿਹੜੇ ਆ ਕਾਰਵਾਈ ਕਰ ਰਹੇ ਨੇ ਆ ਹਵਾਈ ਜਿਹੜੇ ਨੇ ਉਹ ਹਮਲੇ ਕਰਨ ਦੀ ਕੋਸ਼ਿਸ਼ ਕੀਤੀ ਜਾਵੇਗੀ ਜੇਕਰ ਇਹ ਵਿਦਰੋਹੀ ਜਿਹੜੇ ਨੇ ਜਿਹੜੇ ਜਿਨ੍ਹਾਂ ਗੁੱਟ ਨੇ ਇਹਨਾਂ ਟ੍ਰੇਨ ਨੂੰ ਹਾਈਜੈਕ ਕੀਤਾ ਹੈ ਜੇਕਰ ਗੱਲਬਾਤ ਤੋਂ ਗੱਲ ਬਣੇਗੀ ਤਾਂ ਫਿਰ ਇਸੇ ਤਰੀਕੇ ਦੇ ਨਾਲ ਸੋਲਵ ਕਰਨ ਦੀ ਕੋਸ਼ਿਸ਼ ਕਰਨਗੇ ਪਰ ਕਾਰਵਾਈ ਜਿਹੜੀ ਹੈ ਉਹ ਦੇਖਣ ਨੂੰ ਮਿਲ ਰਹੀ ਹੈ ਅੱਗੇ ਤਾਂ ਪਾਕਿਸਤਾਨ ਦੇ ਵਿੱਚ ਇਹ ਟ੍ਰੇਨ ਜਿਹੜੀ ਹੈ ਹਾਈਜੈਕ ਕੀਤੀ ਗਈ ਸੀਗੀ ਤੇ ਦੱਸਿਆ ਜਾ ਰਿਹਾ ਹੈ ਕਿ ਬੀਐਲਏ ਜਿਹੜਾ ਹੈ ਇਸ ਨੇ ਇਹ ਭਿਆਨਕ ਕਾਰਵਾਈ ਕੀਤੀ ਹੈ ਭਿਆਨਕ ਜਿਹੜਾ ਇਹ ਕਦਮ ਚੁੱਕਿਆ ਹੈ ਕਿਉਂਕਿ ਕਾਫੀ ਨਾਗਰਿਕ ਜਿਹੜੇ ਉਹਨਾਂ ਦੇ ਕਬਜ਼ੇ ਦੇ ਵਿੱਚ ਸੀਗੇ ਤੇ ਹੁਣ 104 ਜਿਹੜੇ ਬੰਦਕਾਂ ਨੂੰ ਛੁਡਾ ਲਿਆ ਗਿਆ ਹੈ ਪਰ ਹਲੇ ਵੀ ਜਿਹੜੇ ਫੌਜੀ ਪਾਕਿਸਤਾਨੀ ਫੌਜੀ ਜਿਹੜੇ ਨੇ ਉਹ ਟ੍ਰੇਨ ਦੇ ਵਿੱਚ ਹੀ ਨੇ ਉਹਨਾਂ ਨੂੰ ਬੰਦਕ ਬਣਾ ਕੇ ਰੱਖਿਆ ਹੋਇਆ ਹੈ Majid Brigade comprises of a large number of volunteers, who are ready to sacrifice themselves to protect our land. A special unit in Majid Brigade has been formed, particularly to attack Chinese officials and its installations in Balochistan. President Xi Jinping, you still have time to quit Balochistan, or you will witness a

उनसे तबीयत खराब हो जाती है मैंने उनको सुबह एनजिस से टेबलेट भी लेकर दी उनको मैंने थे यार रोफ मुझे इंजिस से टेबलेट लेना अगर मेरी हार्ट बीट तेज हो तो मैं फौरन टैबलेट जो है इनहेल कर लूँ मैंने कहा अब आप टेंशन ना लें मैं आपके साथ कांटेक्ट में रहूंगा आप टेंशन बिल्कुल ना लें तो अभी तक मेरे वाल को कुछ पता नहीं है कांडी सरफराज भुगत साहब ये सारे प्यारे खड़े हैं मेरा भी प्यारा मेरे बाप है मेरे वाल साहब है ਜਾਦੇ ਆਪਸੇ ਰਿਕਵੈਸਟ ਹੈ ਕਿ ਇਸ ਕੋ ਸਭ ਜਲਦੀ ਜਲਦ ਕਲੀਅਰ ਕਰੇ ਸੋ ਤਾਂ ਇਸ ਖਬਰ ਤੇ ਜਿਆਦਾ ਜਾਣਕਾਰੀ ਲੈ ਕੇ ਸਾਡੇ ਨਾਲ ਸਾਡੇ ਸਹਿਯੋਗੀ ਅਨਮੋਲ ਗੁਲਾਟੀ ਜੁੜਗੇ ਨੇ ਅਨਮੋਲ ਕੀ ਕੁਝ ਜਾਣਕਾਰੀ ਹੈ ਪਾਕਿਸਤਾਨ ਦੇ ਵਿੱਚ ਜਿਹੜੀ ਟ੍ਰੇਨ ਹਾਈਜੈਕ ਕੀਤੀ ਗਈ ਹੈ ਲੋਕੀ ਗੁਹਾਰ ਲਗਾ ਰਹੇ ਨੇ ਕਿ ਉਹਨਾਂ ਦੇ ਹਲੇ ਵੀ ਜਿਹੜੇ ਸਕੇ ਸੰਬੰਧੀ ਨੇ ਉਸ ਦੇ ਵਿੱਚ ਫਸੇ ਹੋਏ ਨੇ ਤੇ ਉਹ ਮੰਗ ਕਰ ਰਹੇ ਨੇ ਕਿ ਜਲਦ ਤੋਂ ਜਲਦ ਉਹਨਾਂ ਨੂੰ ਰਿਹਾ ਕਰਵਾਇਆ ਜਾਵੇ ਜੋ ਬਿਲਕੁਲ ਤਾਂ ਦੱਸ ਦਈਏ ਕਿ ਜਿਸ ਤਰੀਕੇ ਨਾਲ ਕੱਲ بلوچستان ਦੇ ਵਿੱਚ ਜੋ ਕੀ ਹੈ ਪੂਰਾ ਮਾਮਲਾ ਸਾਹਮਣੇ ਆਇਆ ਜਿਸ ਦੇ ਵਿੱਚ ਸਭ ਤੋਂ ਪਹਿਲਾਂ ਜੋ ਪਟਰੀ ਸੀਗੀ ਪਟਰੀ ਨੂੰ ਜੋ ਕਿ ਬੌਮ ਕਰਕੇ ਉਥੇ ਉਸ ਪਟਰੀ ਨੂੰ ਖਤਮ ਕਰ ਦਿੱਤਾ ਗਿਆ ਜਿਸ ਤੋਂ ਬਾਅਦ ਟ੍ਰੇਨ ਦੇ ਉੱਪਰ ਜੋ ਕੀ ਹੈ ਫਾਇਰਿੰਗ ਸ਼ੁਰੂ ਕਰ ਦਿੱਤੀ ਗਈ ਜਦੋਂ ਇਹ ਅਟੈਕ ਹੁੰਦਾ ਉਸ ਅਟੈਕ કોਣ ਤੇ ਕੁਝ ਹੀ ਥੇਰ ਬਾਅਦ ਜੋ ਕੀ ਹੈ ਇਸ ਪੂਰੇ ਹਮਲੇ ਦੀ ਜੋ ਕੀ ਹੈ ਉਹ ਜ਼ਿੰਮੇਵਾਰੀ ਲੈ ਲਈ ਜਾਂਦੀ ਹੈ ਬਲੋਚ ਲਿਬਰੇਸ਼ਨ ਆਰਮੀ ਵੱਲੋਂ ਬੀਐਨ ਵੱਲੋਂ ਜੋ ਕੀ ਹੈ ਇਸ ਪੂਰੇ ਮਾਮਲੇ ਦੀ ਪਹਿਲਾਂ ਜ਼ਿੰਮੇਵਾਰੀ ਲਈ ਗਈ ਉਸ ਤੋਂ ਬਾਅਦ ਜੋ ਕਿ ਖਾਸ ਤੌਰ ਤੇ ਕਿਹਾ ਜਾਵੇ ਕਿ ਉਸ ਪੂਰੀ ਟ੍ਰੇਨ ਨੂੰ ਹਾਈਜੈਕ ਕਰ ਲਿਆ ਗਿਆ ਸੀਗਾ بلوچستان ਦੇ ਵਿੱਚ ਬੀਐਲਏ ਕਾਫੀ ਜ਼ਿਆਦਾ ਐਕਟਿਵ ਹੈ ਉਹਨਾਂ ਦਾ ਖਾਸ ਤੌਰ ਤੇ ਇਹ ਹੈ ਕਿ بلوچستان ਦੇ ਵਿੱਚ ਜਿਹੜੇ ਆਊਟਸਾਈਡਰਸ ਜੋ ਪਹੁੰਚ ਰਹੇ ਨੇ ਉਹਨਾਂ ਨੂੰ ਉਹਨਾਂ ਤੋਂ بلوچستان ਨੂੰ ਬਚਾਉਣ ਦੇ ਲਈ ਕਿਹਾ ਹੈ ਉਹਨਾਂ ਵੱਲੋਂ ਇੱਕ ਗਰੁੱਪ ਬਣਾਇਆ ਗਿਆ ਇਸ ਚੀਜ਼ ਦੀ ਜ਼ਿੰਮੇਵਾਰੀ ਲੈਣ ਤੋਂ ਬਾਅਦ ਪਾਕਿਸਤਾਨ ਫੋਰਸਸ ਵੱਲੋਂ ਜੋ ਕਿ ਹੈ ਖਾਸ ਤੌਰ ਤੇ ਇਸ ਮਾਮਲੇ ਤੇ ਰਿਐਕਟ ਕਰਨਾ ਸ਼ੁਰੂ ਕੀਤਾ ਗਿਆ ਐਕਸ਼ਨ ਦੇ ਵਿੱਚ ਜੋ ਕੀ ਹੈ ਕਾਫੀ ਕੁਝ ਜੋ ਕੀ ਹੈ ਜੋ ਕਿ ਅਚੀਵਮੈਂਟ ਅਜੇ ਪਾਕਿਸਤਾਨ ਫੋਰਸ ਵੱਲੋਂ ਕਰ ਲਈ ਗਈ ਹੈ 16 ਟੈਰਰਿਸਟਾਂ ਉਹ ਮਾਰ ਦਿੱਤੇ ਗਏ ਨੇ ਤੇ 150 ਤੇ ਕਿਹੜੀ ਪੈਸੇਂਜਰ ਜੋ ਕਿ ਉਹ ਰੈਸਕਿਊ ਕਰ ਲਏ ਗਏ ਨੇ ਜੀ ਕੋਟਾ بلوچستان ਜਿਹੜਾ ਰੇਲਵੇ ਸਟੇਸ਼ਨ ਹੈ ਉਸ ਦੇ ਨੇੜੇ ਜੋ ਕਿ ਹੈ ਇਹ ਟ੍ਰੇਨ ਨੂੰ ਅਟੈਕ ਕੀਤਾ ਗਿਆ ਸੀਗਾ ਤੇ ਹਜੇ ਵੀ ਜੋ ਕਿ ਹਾਈਜੈਕ ਕਰਨ ਤੋਂ ਬਾਅਦ ਜਿਹੜਾ ਰੈਸਕਿਊ ਆਪਰੇਸ਼ਨ ਉਹ ਜਾਰੀ ਹੈ ਕਾਫੀ ਤਰੀਕੇ ਨਾਲ ਇਹ ਹੱਦ ਆ ਸਕਦਾ ਹੈ ਕਿ ਸਿਚੁਏਸ਼ਨ ਨੂੰ ਕੰਟਰੋਲ ਦੇ ਵਿੱਚ ਲੈ ਲਿਆ ਗਿਆ ਹੈ ਤੇ ਲੇਕਿਨ ਇਹ ਵੀ ਕਿਹਾ ਜਾ ਸਕਦਾ ਕਿ ਹਜਰ ਵੀ ਕੁਝ ਪਸੰਜਰਸ ਫਸੇ ਹੋਏ ਨੇ ਜਿਨ੍ਹਾਂ ਨੂੰ ਕੱਢਣ ਦੀ ਕੋਸ਼ਿਸ਼ ਜੋ ਕੀ ਹੈ ਉਹ ਫੋਰਸਸ ਵੱਲੋਂ ਕੀਤੀ ਜਾ ਰਹੀ ਹੈ ਫੋਰਸਸ ਵੱਲੋਂ ਜੋ ਕੀ ਹੈ ਖਾਸ ਤੌਰ ਤੇ ਇਸ ਦਫਰ ਐਕਸਪ੍ਰੈਸ ਨੂੰ ਜਿਸ ਨੂੰ ਕਿ ਅਟੈਕ ਕਰ ਦਿੱਤਾ ਗਿਆ ਸੀਗਾ ਬੀਐਲ ਲੈਵਲੋਂ ਉਸਦੇ ਅਰਾਊਂਡ 500 ਪਸੰਜਰ ਦੇ ਕਰੀਬ ਜੋ ਕੀ ਹੈ ਇਸ ਨੌ ਕੋਚਸ ਦੇ ਵਿੱਚ ਮੌਜੂਦ ਸੀਗੇ ਇਹ ਵੀ ਦੱਸਿਆ ਜਾ ਰਿਹਾ ਹੈ ਤੇ ਕੁਝ ਹਿਊਮਨ ਬੰਬਰਸ ਹਿਊਮਨ ਸੁਸਾਈਸਾਈਡ ਬੰਬਰਸ ਜੋ ਕੀ ਹੈ ਉਹ ਵੀ ਇਸ ਟ੍ਰੇਨ ਦੇ ਵਿੱਚ ਮੌਜੂਦ ਨੇ ਜੇਕਰ ਕੋਈ ਵਾਰਦਾਤ ਜਾਂ ਐਕਸ਼ਨ ਕਿਸੇ ਤਰੀਕੇ ਦਾ ਰਿਡਕਸ਼ਨ ਫੋਰਸਜ਼ ਵੱਲੋਂ ਲਿਆ ਜਾਂਦਾ ਤਾਂ ਉਹ ਹਿਊਮਨ ਸੁਸਾਇਟੀ ਬੌਮਬਸ ਨੂੰ ਵੀ ਐਕਟਿਵ ਕਰ ਦਿੱਤਾ ਜਾਊਗਾ ਠੀਕ ਹੈ ਅਨਮੋਲ ਇਹ ਦੱਸੋ ਕਿ ਆਖਿਰਕਾਰ ਇਹਨਾਂ ਬਵਾਲ ਹੋ ਕਿਉਂ ਰਿਹਾ ਹੈ ਕਿਉਂ ਟ੍ਰੇਨ ਹਾਈਜੈਕ ਕੀਤੀ ਗਈ ਬਲੋਚਿਸਤਾਨ ਜਿਹੜਾ ਉਸਦਾ ਇਤਿਹਾਸ ਕੀ ਆਖਿਰਕਾਰ ਆ ਬਿਲਕੁਲ ਦੇਖੋ ਪਾਕਿਸਤਾਨ ਦਾ ਇੱਕ ਹਿੱਸਾ ਬਲੋਚਿਸਤਾਨ ਜੋ ਕਿ ਹੁਣ ਜ਼ਿਆਦਾਤਰ ਮਿਲਿਟੈਂਟਸ ਵੱਲੋਂ ਕਵਰ ਕਰ ਲਿਆ ਗਿਆ ਤੁਹਾਨੂੰ ਦੱਸ ਦਈਏ ਕਿ ਬਲੋਚਿਸਤਾਨ ਇਸ ਵਕਤ ਹੁਣ तमाम ਜਿਹੜੇ ਪਾਕਿਸਤਾਨ ਦੇ ਮੁਲਕ ਦੇ ਜਿਹੜੇ ਮਿਲਿਟੈਂਟਸ ਨੇ ਉਹਨ ਮਿਲਟੈਂਸ ਲੋਕੋ ਆਪਣਾ ਬੇਸ ਇੱਥੇ ਬਣਾਇਆ ਗਿਆ ਉਹਨ ਬਲੋਚਿਸਤਾਨ ਦੇ ਵਿੱਚ ਖਾਸ ਤੌਰ ਤੇ ਕਿਉਂਕਿ ਬੇਸ ਟੈਰਰਿਸ ਦਾ ਬਣ ਚੁੱਕਿਆ ਇਸ ਤੋਂ ਇਲਾਵਾ ਜੋ ਰਿਸੋਰਸਸ ਨੇ ਜੋ ਨੈਚੁਰਲ ਰਿਸੋਰਸਸ ਨੇ ਉਹਨਾਂ ਨੂੰ ਐਕਸਪਲੋਇਟ ਕਰਨ ਲਈ ਕਿਉਂਕਿ ਆਊਟਸੋਰਸ ਆਊਟਸਾਈਡਰਸ ਨੇ ਉਹ ਜਦੋਂ ਉੱਥੇ ਪਹੁੰਚਦੇ ਨੇ ਤਾਂ ਉਸ ਤੋਂ ਬਲੋਚਿਸਤਾਨ ਨੂੰ ਬਚਾਉਣ ਦੇ ਲਈ ਬੀਐਲਏ ਇੱਕ ਜੋਕੀ ਹੈ ਕੁਝ ਕਮਿਊਨਿਸਟ ਟਾਈਪ ਦੇ ਲੋਕਾਂ ਵੱਲੋਂ ਜਾਂ ਕਿਹਾ ਜਾਵੇ ਜੋ ਸਰਕਾਰ ਦੇ ਅਗੇਂਸਟ ਨੇ ਉਨ੍ਹਾਂ ਦੇ ਹਕੂਮਤ ਦੇ ਅਗੇਂਸਟ ਲੋਕਾਂ ਵੱਲੋਂ ਜੋ ਕੀ ਹੈ ਕਿ ਮਿਲ ਕੇ ਇਸ ਮੁਲਕ ਦੇ ਵਿੱਚ ਜੋ ਕੀ ਹੈ ਖਾਸ ਤੌਰ ਤੇ ਇਹ ਫੋਰਸ ਇਹ ਆਰਮੀ ਜੋ ਕੀ ਹੈ ਬਣਾਈ ਗਈ ਜੇ ਗਰੁੱਪ ਬਣਾਇਆ ਗਿਆ ਇਹਨਾਂ ਦਾ ਕਹਿਣਾ ਹੈ ਖਾਸ ਤੌਰ ਤੇ ਕਿ ਅਸੀਂ ਬਲੋਚਿਸਤਾਨ ਨੂੰ ਬਚਾਉਣਾ ਚਾਹੁੰਦੇ ਹਾਂ ਬਲੋਚਿਸਤਾਨ ਨੂੰ ਬਚਾਉਣ ਦੇ ਲਈ ਅਸੀਂ ਕੰਮ ਕਰ ਰਹੇ ਹਾਂ ਤੇ ਇਸ ਟੈਰਰਿਸਟ ਗਰੁੱਪ ਨੂੰ ਖਾਸ ਤੌਰ ਤੇ ਜੋ ਕੀ ਹੈ ਕਿਹਾ ਜਾ ਸਕਦਾ ਹੈ ਕਿ ਕਾਫੀ ਵੱਡੀ ਵਾਰਦਾਤ ਹੋਈ ਹੈ ਕਿ ਬਲੋਚਿਸਤਾਨ ਦੇ ਵਿੱਚ ਕੋਈ ਆਊਟਸਾਈਡਰ ਜਦੋਂ ਆ ਰਿਹਾ ਹੁੰਦਾ ਹੈ ਜਾਂ ਫਿਰ ਕੋਈ ਕਿਸੇ ਵੀ ਤਰੀਕੇ ਦੀ ਐਕਟੀਵਿਟੀ ਹੁੰਦੀ ਹੈ ਤਾਂ ਬਲੋਚਿਸਤਾਨ ਦੇ ਵਿੱਚ ਇਹ ਏਰੀਆ ਜੋ ਕਿ ਕਾਫੀ ਕ੍ਰੂਸ਼ੀਅਲ ਮੰਨਿਆ ਜਾਂਦਾ ਹੈ ਇੱਥੇ ਕਾਫੀ ਅਟੈਕਸ ਜੋ ਕਿ ਪਹਿਲਾਂ ਵੀ ਹੁੰਦੇ ਰਹੇ ਨੇ ਤੇ ਹੁਣ ਦੁਬਾਰਾ ਤੋਂ ਜਦੋਂ ਟ੍ਰੇਨ ਇੱਥੋਂ ਨਿਕਲ ਰਹੀ ਸੀਗੀ ਰੇਲਵੇ ਸਟੇਸ਼ਨ ਐ ਕੋਇਟਾ ਬਲੋਚਿਸਤਾਨ ਤੇ ਕੋਇਟਾ ਦੇ ਨੇੜੇ ਜਦੋਂ ਇਹ ਅਟੈਕ ਹੋਇਆ ਤਾਂ ਉਸ ਤੋਂ ਬਾਅਦ ਜੋ ਕੀ ਹੈ ਖਾਸ ਤੌਰ ਤੇ ਕਹਿਿਆ ਜਾ ਸਕਦਾ ਕਿ ਕਾਫੀ ਫੋਰਸਸ ਵੱਲੋਂ ਪੂਰਾ ਜ਼ੋਰ ਲਾਇਆ ਜਾ ਰਿਹਾ ਹੈ 155 ਦੇ ਕਰੀਬ ਪੈਸੈਂਜਰਸ ਨੂੰ ਬਚਾ ਲਿਆ ਗਿਆ ਜੋ ਪੈਸੈਂਜਰ ਹਜੇ ਅੰਦਰ ਨੇ ਉਨ੍ਹਾਂ ਦੇ ਵਿੱਚ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਕੁਝ ਹਾਰਟ ਪੇਸ਼IENTS ਨੇ ਜੋ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਵੱਡਾ ਖਤਰਾ ਬਣ ਸਕਦਾ ਹੈ ਉਸ ਦੇ ਲਈ ਜੋ ਕਿ ਹੈ ਪੂਰਾ ਜ਼ੋਰ ਜੋ ਕਿ ਹੈ ਫੁੱਲ ਸਕੇਲ ਆਪਰੇਸ਼ਨ ਹੁਣ ਪਾਕਿਸਤਾਨ ਵੱਲੋਂ ਸ਼ੁਰੂ ਕਰ ਦਿੱਤਾ ਗਿਆ ਜੀ ਅਨਮੋਲ ਇਹ ਜਿਹੜੀ ਜਾਫਰ ਐਕਸਪ੍ਰੈਸ ਤੇ ਦੱਸਿਆ ਜਾ ਰਿਹਾ ਹੈ ਕਿ ਜਿਸ ਟਰੈਕ ਤੋਂ ਜਾ ਰਹੀ ਸੀ ਉਹਦਾ ਡੇਲੀ ਦਾ ਰਸਤਾ ਹੈ ਡੇਲੀ ਰੂਟ ਸੀ ਉਹ ਤਾਂ ਕਿਹਾ ਜਾ ਸਕਦਾ ਹੈ ਕਿ ਇੱਕ ਦਿਨ ਦੇ ਅੰਦਰ ਪਲੈਨਿੰਗ ਕੀਤੀ ਗਈ ਹੋਊਗੀ ਕਿਉਂਕਿ ਪੂਰੀ ਟਰੈਕ ਜਿਹੜੀ ਉਡਾ ਦਿੱਤੀ ਗਈ ਜਦੋਂ ਹਾਈਜੈਕ ਹੋਇਆ ਉਸ ਤੋਂ ਪਹਿਲਾਂ ਆ ਬਿਲਕੁਲ ਦੇਖੋ ਕਿ ਕਿ ਇਹ ਪੂਰਾ ਪਲਾਨਡ ਮਾਮਲਾ ਸੀਗਾ ਹਾਲਾਂਕਿ ਇੰਪਲੀਮੈਂਟੇਸ਼ਨ ਇੱਕ ਤਰੀਕੇ ਇੱਕ ਦਿਨ ਦੇ ਵਿੱਚ ਹੀ ਕੀਤਾ ਗਿਆ ਲੇਕਿਨ ਇਸ ਪੂਰੇ ਅਟੈਕ ਨੂੰ ਲਈ ਪਲਾਨ ਪਹਿਲਾਂ ਕਰਕੇ ਰੱਖਿਆ ਗਿਆ ਸੀਗਾ ਜਿਸ ਤਰੀਕੇ ਦੀ ਪਲਾਨਿੰਗ ਸਾਹਮਣੇ ਆ ਰਹੀ ਹੈ ਇੱਕ ਜੋ ਟਰੈਕ ਦਾ ਹਿੱਸਾ ਹੈ ਉਸ ਨੂੰ ਬੰਮ ਕਰ ਦਿੱਤਾ ਗਿਆ ਸਭ ਤੋਂ ਪਹਿਲਾਂ ਬੰਬਿੰਗ ਤੋਂ ਬਾਅਦ ਜਦੋਂ ਟਰੈਕ ਖਤਮ ਹੋ ਚੁੱਕਿਆ ਹੋਵੇਗਾ ਤਾਂ ਮਜਬੂਰਨ ਜੋ ਕੀ ਹੈ ਟ੍ਰੇਨ ਨੂੰ ਰੋਕਣਾ ਪਿਆ ਜਦੋਂ ਟ੍ਰੇਨ ਰੋਕ ਦਿੱਤੀ ਗਈ ਤਾਂ ਉਸ ਤੋਂ ਬਾਅਦ ਜੋ ਕੀ ਹੈ کیا ਜਾ ਸਕਦਾ ਕਿ ਫਾਇਰਿੰਗ ਸ਼ੁਰੂ ਕਰ ਦਿੱਤੀ ਗਈ ਟ੍ਰੇਨ ਦੇ ਉੱਪਰ ਜਿਸ ਦੇ ਵਿੱਚ ਕਾਫੀ ਜੋ ਪੈਸੈਂਜਰਸ ਨੇ ਉਹ ਗਾਇਲ ਹੁੰਦੇ ਨਜ਼ਰ ਆਏ ਤੇ ਉੱਥੇ ਜੇਕਰ ਆਵਾਮ ਦੀ ਗੱਲ ਕੀਤੀ ਜਾਵੇ ਤਾਂ ਹ ਹਕੂਮਤ ਵੱਲੋਂ ਖਾਸ ਤੌਰ ਤੇ ਜੋ ਕੀ ਹੈ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਉਸ ਨੂੰ ਇਸ ਪੂਰੇ ਮਾਮਲੇ ਨੂੰ ਜੋ ਕੀ ਹੈ ਟੈਕਲ ਕਰ ਲਿਆ ਜਾਵੇ ਕਿ ਤਰ੍ਹਾਂ ਕਿ ਤਰ੍ਹਾਂ ਇਸ ਪੂਰੇ ਮਾਮਲੇ ਨੂੰ ਲੈ ਕੇ ਆਵਾਮ ਵੀ ਇਸ ਵਕਤ ਖੌਫ ਦੇ ਵਿੱਚ ਨਜ਼ਰ ਆ ਰਹੀ ਹੈ ਠੀਕ ਹੈ ਅਨਮੋਲ ਬਹੁਤ ਬਹੁਤ ਧੰਨਵਾਦ ਤੁਹਾਡਾ ਤੁਸੀਂ ਮਾਮ ਜਾਣਕਾਰੀ ਸਾਂਝੀ ਕੀਤੀ ਤਾਂ ਜਿਵੇਂ ਅਨਮੋਲ ਦਾ ਸਰੇ ਸੀਗੇ ਕਿ ਇਹ ਪਹਿਲਾ ਤੋਂ ਹੀ ਜਿਹੜੀ ਹੈ ਬਲੂਚਿਸਤਾਨ ਦੇ ਜਿਹੜੇ ਵਿਦਰੋਹੀ ਨੇ ਉਹ ਇਸ ਤਰੀਕੇ ਦੇ ਹਮਲੇ ਕਰਦੇ ਰਹਿੰਦੇ ਨੇ ਤੇ ਇਹ ਜਿਹੜਾ ਪਹਿਲੀ ਵਾਰ ਨਹੀਂ ਹੋ ਰਿਹਾ ਇਸ ਤਰੀਕੇ ਦਾ ਕਿਉਂਕਿ ਪਹਿਲਾਂ ਵੀ ਇਹਨਾਂ ਆਪਸੀ ਵਿਦਰੋਹ ਜਿਹੜਾ ਉਹ ਦੇਖਣ ਨੂੰ ਮਿਲਿਆ